ਸਤਿ ਸ਼੍ਰੀ ਅਕਾਲ ਫਰੈਂਡਸ, ਤੇ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਹੈਗਾ ਦਿਨ ਬੁੱਧਵਾਰ ਤੇ ਸਵੇਰ ਦੇ ਵੱਜ ਚੁੱਕੇ ਆ 5:45 ਤੇ ਮੈਂ ਆ ਗਈ ਹਾਂ ਕਿਚਨ ਦੇ ਵਿੱਚ ਤੇ ਆਲੂ ਉਬਾਲ ਲਏ ਅਸੀਂ। ਗਿੱਲ ਸਾਹਿਬ ਉੱਠ ਗਏ ਸੀਗੇ ਮੇਰੇ ਤੋਂ ਪਹਿਲਾਂ ਤੇ ਉਹਨਾਂ ਨੇ ਆਲੂ ਉਬਾਲ ਦਿੱਤੇ ਸੀ। ਅੱਜ ਮੈਂ ਬਣਾਵਾਂਗੀ ਬੱਚਿਆਂ ਵਾਸਤੇ ਪਰੌਂਠੇ ਤੇ ਚਲੋ ਠੀਕ ਹੈ। ਹਾਂਜੀ ਗਾਇਸ, ਮੈਂ ਨਾ ਰਾਤ ਨੂੰ ਦਹੀਂ ਜਮਾ ਕੇ ਤੇ ਇਹਦੇ ਵਿੱਚ ਰੱਖ ਦਿੰਦੀ ਹੁੰਦੀ ਓਵਨ ਦੇ ਵਿੱਚ, ਸਵੇਰ ਨੂੰ ਐਨ ਵਧੀਆ ਦਹੀਂ ਜੰਮ ਜਾਂਦਾ। ਉਹ ਹੁਣ ਮੈਂ ਦੁੱਧ ਦੇ ਉੱਤੋਂ ਪਹਿਲਾਂ ਮਲਾਈ ਲਾਵਾਂਗੀ ਤੇ ਫਿਰ ਧਰਾਂਗੇ ਚਾਹ ਆਪਾਂ ਬੱਚੇ ਵਾਸਤੇ। ਹਾਂਜੀ ਗਾਇਸ, ਚਾਹ ਮੈਂ ਧਰ ਦਿੱਤੀ ਹੈ। ਜੀ ਆਇਓ ਇੱਕ ਮਿੰਟ, ਆਲੂ ਛਿਲਾਇਓ। ਆਲੂ ਛਿਲਾਇਓ।
ਬਣੇ ਨਹੀਂ।
ਹੋਏ ਤਾਂ ਉੱਧਰ ਲਾ ਲਓ।
ਮੈਂ ਠੰਡਾ ਪਾਣੀ ਲੈਣਾ। ਚਾਹ ਲੱਗ ਗਈ ਸੀ ਆਪਣੀ ਇੱਧਰ ਰਿੱਝਣ ਤੇ ਅੰਸ਼ ਵੀ ਨਹਾ ਲਿਆ ਸੀਗਾ। ਅੰਸ਼ ਨੂੰ ਹੁਣ ਉਠਾਲਾਂਗੇ ਤੇ ਆਟਾ ਲੱਗੀ ਆ ਮੈਂ ਗੁੰਨਣ। ਇੱਧਰ ਗਿੱਲ ਸਾਹਿਬ ਆਲੂ ਛਿੱਲ ਰਹੇ ਆ। ਲੱਗੀ ਆ ਬੱਚਿਆਂ ਵਾਸਤੇ।
ਇੱਕ ਮਿੰਟ, ਹੁਣ ਬੋਲ।
ਹਾਂਜੀ ਗਾਇਸ, ਪਹਿਲਾਂ ਮੈਂ ਬਣਾਉਣ ਲੱਗੀ ਹਾਂ ਬੱਚਿਆਂ ਵਾਸਤੇ ਸਬਜ਼ੀ ਟਿਫਨ 'ਚ ਪਾਉਣ ਲਈ। ਆਲੂ ਉਬਾਲੇ ਹੋਏ ਸੀਗੇ, ਉਹਨਾਂ ਦੇ ਮੈਂ ਚਾਰ ਚਾਰ ਪੀਸ ਛੋਟੇ ਛੋਟੇ ਕੱਟ ਲਏ ਆ। ਪਹਿਲਾਂ ਬਣਾਵਾਂਗੀ ਆਲੂ ਦੀ ਸਬਜ਼ੀ, ਫਿਰ ਬਣਾਵਾਂਗੀ ਬੱਚਿਆਂ ਵਾਸਤੇ ਖਾਣ ਲਈ ਗਰਮ ਘਰੇ ਜਿਹੜੇ ਖਾਣੇ ਉਹਨਾਂ ਨੇ ਆਲੂ ਦੇ ਪਰੌਂਠੇ। ਤੇਲ ਹੋ ਗਿਆ ਗਰਮ, ਮੈਂ ਲੱਗੀ ਹਾਂ ਪਾਉਣ ਜੀਰਾ। ਗਾਇਸ, ਮੈਂ ਪਿਆਜ਼ ਤੇ ਲਸਣ, ਹਰੀਆਂ ਮਿਰਚਾਂ ਕੱਟ ਕੇ ਪਾ ਲਈਆਂ ਆ ਤੇ ਮਸਾਲੇ ਮੈਂ ਪਾ ਦਿੱਤੇ ਆ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ ਤੇ ਫਿਰ ਪਾਵਾਂਗੇ ਆਲੂ। ਤੇ ਇੱਧਰ ਮੈਂ ਆਲੂ ਦੇ ਪਰਾਂਠੇ ਬਣਾਉਣੇ ਆ, ਉਹਦੇ ਲਈ ਪਿਆਜ਼ ਤੇ ਹਰੀ ਮਿਰਚ, ਮਸਾਲੇ ਸਾਰੇ ਮੈਂ ਪਾ ਲਏ ਆ। ਹੁਣ ਇਹਨੂੰ ਵੀ ਮਿਕਸ ਕਰਾਂਗੇ। ਚਲ ਚਲ ਜਾ ਕੇ ਨਹਾਓ ਜਾ। ਸਬਜ਼ੀ ਆਲਮੋਸਟ ਆਪਣੀ ਰੈਡੀ ਹੋ ਚੁੱਕੀ ਸੀਗੀ, ਕਿਉਂਕਿ ਆਲੂ ਤਾਂ ਪਹਿਲਾਂ ਹੀ ਉਬਲੇ ਹੋਏ ਸੀਗੇ। ਮਸਾਲੇ ਵੀ ਪੱਕ ਗਏ ਸੀ ਐਨ ਚੰਗੀ ਤਰ੍ਹਾਂ। 2 ਮਿੰਟ ਹੋਰ ਸੇਕ ਲਗਾਵਾਂਗੇ, ਫਿਰ ਸਬਜ਼ੀ ਬਣ ਗਈ, ਟਿਫਨਾਂ 'ਚ ਪਾ ਦਾਂਗੀ। ਤੇ ਇੱਧਰ ਮੈਂ ਆਲੂ ਮੈਸ਼ ਕਰ ਲਏ ਸੀਗੇ, ਮੈਂ ਲੱਗੀ ਰੋਟੀ ਬਣਾਉਣ। ਬੱਚੇ ਲੱਗ ਗਏ ਸੀਗੇ ਰੋਟੀ ਖਾਣ। ਐਂਜਲ ਵੀ ਖਾ ਰਹੀ ਹੈ। ਐਂਜਲ ਨੇ ਕਹਿੰਦੀ ਮੰਮਾ ਰੋਟੀ ਖਾਣੀ ਆ ਸਬਜ਼ੀ ਦੇ ਨਾਲ। ਅੰਸ਼ ਨੂੰ ਮੈਂ ਬਣਾਤਾ ਸੀ ਆਲੂ ਦਾ ਪਰੌਂਠਾ। ਚੱਲ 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 ਜਾ, ਟਾਈਮ ਹੋ ਗਿਆ।
ਰੋਜੀ ਸਿੱਟਦਾ ਨਹੀਂ ਵੇਖੀ।
ਉਹ ਬਹਿ ਗਈਆਂ ਜਾ ਕੇ ਸਾਰੇ ਬੱਚੇ। ਨੰਨੂ ਵੀ ਬਹਿ ਗਈ ਆ, ਜੁਵੀ ਹੋਣੀ ਵੀ ਬਹਿ ਗਏ ਆ, ਅੰਦਰ ਹੀ ਹੋਣੀ ਆ। ਹਾਂਜੀ ਗਾਇਸ, ਮੈਂ ਬਣਾ ਲਏ ਸੀ ਆਪਣੇ ਵਾਸਤੇ ਦੋ ਆਲੂ ਦੇ ਪਰੌਂਠੇ, ਨਾਲ ਥੋੜੀ ਜਿਹੀ ਕੌਫੀ ਬਣਾ ਲਈ ਸੀਗੀ ਤੇ ਮੈਂ ਆਲੂ ਵਾਲੀ ਸਬਜ਼ੀ ਦੇ ਨਾਲ ਖਾਣ ਲੱਗੀ ਆ। ਮੈਂ ਰੋਟੀ ਖਾ ਲਵਾਂ ਪਹਿਲਾਂ, ਨਾਸ਼ਤਾ ਆਪਣਾ ਕਰ ਲਵਾਂ, ਫਿਰ ਮੈਂ ਬਣਾਵਾਂਗੀ ਕਰੇਲੇ। ਅੱਜ ਮੈਂ ਕਰੇਲੇ ਕੱਟ ਕੇ ਬਣਾਉਣੇ ਆ ਕਿਉਂਕਿ ਲੰਬੇ ਬਹੁਤ ਆ ਕਰੇਲੇ, ਤੇ ਛੋਟੇ ਹੁੰਦੇ ਤਾਂ ਭਰ ਕੇ ਬਣਾ ਲੈਣੇ ਸੀਗੇ। ਕੱਟ ਕੇ ਤੇ ਫਿਰ ਉਹਨਾਂ ਵਿੱਚ ਥੋੜੇ ਜਿਹੇ ਆਲੂ ਪਾ ਕੇ ਉਹਨਾਂ ਨੂੰ ਫਰਾਈ ਕਰਕੇ ਫਿਰ ਬਣਾਵਾਂਗੇ।
ਲਓ ਵੀ ਗਾਇਜ਼, ਤੇਲ ਹੋ ਗਿਆ ਗਰਮ, ਮੈਂ ਲੱਗੀ ਹੁਣ ਕਰੇਲੇ ਪਾਉਣ। ਕਰੇਲਿਆਂ ਨੂੰ ਮੈਂ ਕੱਟ ਲਿਆ ਹੈ ਗੋਲ ਗੋਲ। ਕਰੇਲੇ ਜ਼ਿਆਦਾ ਵੱਡੇ ਸੀ, ਦੇਖੋ ਆਹ ਦੇਖੋ, ਮੈਂ ਨਾ ਹਾਫ ਬਣਾ ਰਹੀ ਹਾਂ, ਹਾਫ ਆ ਪਏ ਹੋਏ ਨੇ ਅਜੇ। ਇਹਨਾਂ ਨੂੰ ਦੇਖਾਂਗੇ, ਭਰ ਕੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਵਿੱਚੋਂ ਮੈਂ ਤਿੰਨ ਚਾਰ ਕੱਢ ਲਏ ਸੀ, ਮੈਂ ਉਹਨਾਂ ਨੂੰ ਹੁਣ ਗੋਲ ਗੋਲ ਕੱਟ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਤਲਣ ਦੇ ਨਾਲ ਨਾ ਥੋੜ੍ਹਾ ਜਿਹਾ ਜਿਹੜੇ ਕੌੜੇ ਹੁੰਦੇ ਨਾ, ਉਹ ਘੱਟ ਜੂਗਾ ਕੌੜਾਪਨ ਇਹਨਾਂ ਦਾ, ਕੜੱਤਣ ਜਿਹੀ ਮਰ ਜੂਗੀ ਇਹਨਾਂ ਦੀ। ਤੇ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਤਿੰਨ ਆਲੂ ਵੀ, ਤੇ ਉਹ ਵੀ ਨਾਲ ਆਲੂ ਵੀ ਫਰਾਈ ਕਰਾਂਗੇ। ਹਾਂਜੀ ਗਾਇਸ, ਦੇਖੋ ਕਰੇਲੇ ਐਨ ਵਧੀਆ ਫਰਾਈ ਹੋ ਗਏ ਆਪਣੇ। ਹਜੇ ਆਪਾਂ ਇਹਨਾਂ ਨੂੰ ਹੋਰ ਥੋੜ੍ਹਾ ਜਿਹਾ ਸੇਕ ਲਗਾਵਾਂਗੇ, ਪੂਰੇ ਬਰਾਊਨ ਕਰਨੇ ਆ ਆਪਾਂ। ਤੇ ਇੱਧਰ ਮੈਂ ਆਲੂ ਪਿਆਜ਼ ਵਗੈਰਾ ਵੀ ਛਿੱਲ ਰਹੀ ਸੀਗੀ ਤੜਕਾ ਬਣਾਉਣ ਲਈ। ਹਾਂਜੀ ਗਾਇਸ, ਜੇ ਆਪਣੇ ਕਰੇਲੇ ਗੋਲ ਕੱਟੇ ਸੀ ਨਾ, ਤਾਂ ਮੈਂ ਆਲੂ ਵੀ ਗੋਲ ਕੱਟੇ ਆ। ਤੇ ਹੁਣ ਪਹਿਲਾਂ ਵਾਲੇ ਕਰੇਲਿਆਂ ਨੂੰ ਮੈਂ ਕੱਢ ਲਿਆ। ਇੱਕ ਵਾਰੀ ਮੈਂ ਆਹ ਵਾਲੇ ਕੱਢ ਲਏ ਸੀਗੇ ਅੱਧੇ ਪਾ ਕੇ, ਇਹਨਾਂ ਨੂੰ ਫਰਾਈ ਕਰ ਲਿਆ। ਦੂਸਰੇ ਵਾਰੇ ਪਾਤੇ ਆ ਹੁਣ, ਫਿਰ ਕਰਾਂਗੇ ਆਲੂ ਫਰਾਈ। ਗਾਇਸ, ਕਰੇਲੇ ਹੋ ਗਏ ਆਪਣੇ ਸਾਰੇ ਫਰਾਈ ਤੇ ਹੁਣ ਮੈਂ ਇੱਧਰ ਕਰ ਰਹੀ ਹਾਂ ਆਲੂਆਂ ਨੂੰ ਫਰਾਈ। ਆਲੂ ਤਾਂ ਛੇਤੀ ਹੋ ਜਾਂਦੇ ਆ ਫਰਾਈ, ਜਲਦੀ ਹੋ ਜਾਂਦੇ ਆ। ਬਸ ਫਿਰ ਆਪਣਾ ਤੜਕਾ ਭੁੱਜਣ ਵਾਲਾ ਰਹਿ ਜਾਣਾ। ਪਿਆਜ਼ ਮੈਂ ਕੱਟ ਲਏ ਆ, ਚਾਰ ਪਿਆਜ਼ ਕੱਟੇ ਆ ਮੈਂ, ਹਰੀਆਂ ਮਿਰਚਾਂ ਕੱਟੀਆਂ, ਲਸਣ ਤੇ ਅਦਰਕ ਸਾਰਾ ਕੁਛ ਮੈਂ ਬਰੀਕ ਬਰੀਕ ਕੱਟ ਲਿਆ। ਫਿਰ ਲਗਾਵਾਂਗੇ ਆਪਾਂ ਤੜਕਾ। ਲਓ ਵੀ ਗਾਇਜ਼, ਆਲੂ ਵੀ ਆਪਣੇ ਹੋ ਗਏ ਐਨ ਵਧੀਆ ਫਰਾਈ, ਕੁਰਕੁਰੇ ਕੁਰਕੁਰੇ। ਹੁਣ ਇਹਨਾਂ ਨੂੰ ਵੀ ਕੱਢ ਲਵਾਂਗੇ, ਫਿਰ ਲਗਾਉਂਦੇ ਹਾਂ ਤੜਕਾ। ਗਾਇਸ, ਤੇਲ ਮੈਂ ਅੱਧਾ ਕੱਢ ਲਿਆ, ਆਲੂ ਫਰਾਈ ਕਰਕੇ ਬਾਹਰ ਕੱਢ ਲਏ ਆਲੂ ਆਪਾਂ ਵੀ, ਤੇ ਤੇਲ ਥੋੜ੍ਹਾ ਹਾਫ ਕਰ ਲਿਆ ਮੈਂ, ਉਹਦੇ ਵਿੱਚ ਅੱਧਾ ਕੱਢ ਲਿਆ। ਪਾਵਾਂਗੇ ਹੁਣ ਆਪਾਂ ਪਹਿਲਾਂ ਜੀਰਾ, ਫਿਰ ਪਾਉਂਦੇ ਹਾਂ ਆਪਾਂ ਅਦਰਕ ਲਸਣ। ਬਹੁਤ ਵਧੀਆ ਖੁਸ਼ਬੂ ਆ ਰਹੀ ਸੀ ਜਦੋਂ ਮੈਂ ਕਰੇਲਿਆਂ ਨੂੰ ਫਰਾਈ ਕਰ ਰਹੀ ਸੀਗੀ, ਬਹੁਤ ਅੱਛੀ ਸਮੈਲ ਆ ਰਹੀ ਸੀ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ, ਲਸਣ ਨੂੰ ਵੀ ਤੇ ਅਦਰਕ ਨੂੰ ਵੀ ਬਰਾਊਨ ਕਰ ਲੈਣਾ।
ਹੁਣ ਮੈਂ ਪਾਤੇ ਆ ਪਿਆਜ਼ ਤੇ ਪਾ ਦੂੰਗੀ ਆਪਾਂ ਨਮਕ। ਨਮਕ ਪਹਿਲਾਂ ਮੈਂ 1 ਚਮਚ ਪਾਇਆ ਤੇ ਮੈਂ ਹਾਫ ਹੋਰ ਪਾਇਆ ਆ ਆਪਾਂ, ਕਿਉਂਕਿ ਕਾਲਾ ਨਮਕ ਵੀ ਪਾਉਣਾ ਹੈ। ਕਾਲਾ ਨਮਕ ਦਾ ਵੀ ਮੈਂ ਅੱਧਾ ਚਮਚ ਪਾਤਾ ਹੈ। ਮਸਾਲੇ ਪਾਵਾਂਗੇ ਥੋੜ੍ਹੇ ਜਿਹੇ, ਹਲਦੀ, ਲਾਲ ਮਿਰਚ, ਗਰਮ ਮਸਾਲਾ। ਥੋੜ੍ਹੀ ਜਿਹੀ ਜਵੈਣ ਸੁੱਟੀ ਆ ਮੈਂ। ਜਦੋਂ ਵੀ ਕੋਈ ਤੁੜਕਾ ਬਣਾਉਂਦੀ ਹਾਂ, ਉਹਦੇ ਵਿੱਚ ਮੈਂ ਭੁੰਨਦੀ ਹਾਂ ਨਾਲ ਜਵੈਣ ਨੂੰ ਥੋੜ੍ਹਾ ਜਿਹਾ। ਲਓ ਜੀ ਗਾਇਸ, ਇਹਨਾਂ ਨੂੰ ਆਪਾਂ ਭੁੰਨਣ ਦਿਆ ਹੁਣ। ਫਿਰ ਪਾਉਂਦੇ ਆਪਾਂ ਟਮਾਟਰ ਤੇ ਮਿਰਚਾਂ। ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਬਰਾਊਨ ਕਰਨਾ, ਹਲਕਾ ਜਿਹਾ ਕਰਕੇ ਤੇ ਮੈਂ ਪਾਤੇ ਆ ਟਮਾਟਰ ਤੇ ਮਿਰਚਾਂ, ਕਿਉਂਕਿ ਆਪਣੇ ਕਰੇਲੇ ਵੀ ਪੂਰੇ ਫਰਾਈ ਹੋਏ ਹੋਏ ਆ ਤੇ ਆਲੂ ਵੀ। ਤੇ ਅਗਰ ਆਪਾਂ ਕੱਚੇ ਥੋੜ੍ਹੇ ਪਿਆਜ਼ਾਂ ਨੂੰ ਹਲਕਾ ਜਿਹਾ ਕੱਚਾ ਕੱਚਾ ਜਿਹਾ ਰੱਖਾਂਗੇ ਤੇ ਟਮਾਟਰ ਵੀ, ਤਾਂ ਫਿਰ ਵਧੀਆ ਸਬਜ਼ੀ ਬਣੂਗੀ। ਅਗਰ ਆਪਾਂ ਇਹਨਾਂ ਨੂੰ ਵੀ ਬਰਾਊਨ ਕਰ ਦਿੱਤਾ, ਪੂਰਾ ਪੂਰਾ ਤੁੜਕਾ ਸਾੜ ਕੇ ਬਣਾਏ, ਤਾਂ ਫਿਰ ਤਾਂ ਸਬਜ਼ੀ ਬਹੁਤ ਕੌੜੀ ਹੋ ਜਾਣੀ ਹੈ। ਇੱਦਾਂ ਹੁਣ ਆਪਾਂ ਹਲਕਾ ਹਲਕਾ ਇਹਨਾਂ ਨੂੰ ਖੜ੍ਹੇ ਖੜ੍ਹੇ ਰੱਖਣਾ ਬਸ ਪਿਆਜ਼ਾਂ ਨੂੰ ਤੇ ਟਮਾਟਰਾਂ ਨੂੰ, ਤੇ ਆਪਾਂ ਪਾ ਦੇਣਾ ਵਿੱਚ ਤੜਕਾ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਫਿਰ। ਗਾਇਸ, ਸਬਜ਼ੀ ਬਣ ਗਈ ਆਪਣੀ। ਹੁਣ ਇਹ ਕਰੇਲੇ ਬਿਲਕੁਲ ਵੀ ਕੌੜੇ ਨਹੀਂ ਲੱਗਣਗੇ ਖਾਣ ਨੂੰ। ਹਾਂਜੀ ਗਾਇਸ, ਦੁਪਹਿਰ ਦਾ ਹੋ ਗਿਆ ਟਾਈਮ ਤੇ ਬੱਚਿਆਂ ਦੇ ਆਉਣ ਦਾ ਹੋ ਗਿਆ ਸੀ ਟਾਈਮ। ਤੇ ਆ ਹੁਣ ਮੈਂ ਬਣਾਉਣ ਲੱਗੀ ਆ ਇਸ ਟਾਈਮ ਭਿੰਡੀਆਂ। ਘਰ ਵਾਲੇ ਦੀ ਫਰਮਾਇਸ਼ ਆਈ ਆ ਵੀ ਭਿੰਡੀਆਂ ਬਣਾਉਣੀਆਂ ਆ, ਨਾਲ ਬਣਾਉਣੀ ਆ ਦਾਲ। ਤੇ ਪਹਿਲਾਂ ਹੁਣ ਮੈਂ ਭਿੰਡੀਆਂ ਧੋ ਕੇ ਸਵਾਰ ਕੇ ਰੱਖ ਦਿੱਤੀਆਂ ਆ, ਕੱਟਾਂਗੀ। ਤੇ ਜਦ ਤੱਕ ਮੈਂ ਕਿਹਾ ਪਿਆਜ਼ ਭੁੱਜਣ ਲਈ ਰੱਖ ਦਿੰਦੀ ਆ, ਬਸ ਕੱਟਣੀਆਂ ਹੀ ਰਹਿ ਗਈਆਂ ਭਿੰਡੀਆਂ। ਤੇ ਇੱਧਰ ਮੈਂ ਉਹੀ ਤੇਲ ਕੜਾਹੀ ਵਿੱਚ ਪਾਇਆ ਸੀਗਾ ਤੇ ਹੁਣ ਮੈਂ ਲੱਗੀ ਇਹਨਾਂ ਦੇ ਪਾਪੜ ਕੱਢਣ। ਪਹਿਲਾਂ ਚਾਹ ਬਣ ਗਈ ਆਪਣੀ, ਬੱਚੇ ਆਉਣ ਵਾਲੇ ਹੀ ਹੋ ਗਏ ਆ, 5 ਮਿੰਟ ਤੱਕ ਆ ਜਾਣਾ ਉਹਨਾਂ ਨੇ। ਮੈਂ ਕਿਹਾ ਪਹਿਲਾਂ ਪਾਪੜ ਕੱਢ ਲੈਂਦੀ ਆ, ਫਿਰ ਉਹਦੇ ਵਿੱਚ ਹੀ ਆਪਾਂ ਤੜਕਾ ਲਾ ਲੈਣਾ ਆ।
ਆਹ ਦੇਖੋ ਗਾਇਸ, ਥੋੜ੍ਹਾ ਜਿਹਾ ਤੇਲ ਪਾਇਆ ਸੀ ਮੈਂ ਕਿਹਾ ਪਹਿਲਾਂ ਪਾਪੜ ਕੱਢ ਲਵਾਂ ਬੱਚਿਆਂ ਦੇ ਖਾਣ ਲਈ ਚਾਹ ਦੇ ਨਾਲ, ਤੇ ਬਾਅਦ ਵਿੱਚ ਭਿੰਡੀਆਂ ਦਾ ਤੁੜਕਾ ਵੀ ਆਪਾਂ ਇਹੀ ਕੜਾਹੀ ਦੇ ਵਿੱਚ ਲਾ ਦੇਣਾ। ਤੇ ਪਿਆਜ਼ ਵਗੈਰਾ ਮੈਂ ਕੱਟ ਲਏ ਆ, ਛਿੱਲ ਲਏ ਆ, ਤੇ ਭਿੰਡੀਆਂ ਧੋ ਕੇ ਰੱਖ ਲਈਆਂ ਆ, ਸਵਾਰ ਕੇ ਸੁਕਾ ਕੇ। ਤੁੜਕਾ ਲਾ ਕੇ ਫਿਰ ਆਪਾਂ ਨਾਲ ਦੀ ਨਾਲ ਹੀ ਦਾਲ ਵੀ ਧਰ ਲੈਣੀ ਹੈ। ਮੈਂ ਤੁੜਕਾ ਲਾ ਦਿੱਤਾ ਹੈ ਭਿੰਡੀਆਂ ਨੂੰ ਤੇ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਢੱਕ ਕੇ ਪਕਾਵਾਂਗੇ।